ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਾਂ ਮਿਸਿਸ ਭੁੱਲਰ। ਮੇਰੇ YouTube channel ਤੇ ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਮੈਨੂੰ ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ, ਜਿਹੜੇ ਜਿਹੜੇ ਗਏ ਹੋਣਗੇ ਉਹਨਾਂ ਨੂੰ ਪਤਾ ਵੀ ਹੋਣਾ ਕਿ ਕਿਹੜੀ ਇਹ ਸਿਟੀ ਆ ਤੇ ਕਿਹੜਾ ਇਹ ਕੰਟਰੀ ਆ। ਬਟ ਜਿਨ੍ਹਾਂ ਨੇ ਨਹੀਂ ਪਹਿਚਾਣਿਆ ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇਹ ਹੈਗਾ ਜੀ ਦੁਬਈ। ਦੁਬਈ ਦੇ ਵਿੱਚ ਆਪਾਂ ਨੇ ਵਿਜ਼ਿਟ ਕੀਤਾ ਸੀਗਾ 2021, ਜਦੋਂ ਕਿ ਕਰੋਨਾ ਕਾਲ ਚੱਲ ਰਿਹਾ ਸੀਗਾ ਪੀਕ ਤੇ। ਤੇ ਆਪਾਂ ਮਤਲਬ ਬਾਈ ਮੈਟਰੋ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਜਾਣ ਲਈ। ਅੱਗੇ ਇੱਕ ਸਿਟੀ ਆਉਂਦੀ ਆ, ਜੋ ਜੋ ਜਾ ਕੇ ਆਏ ਨੇ ਉਹਨਾਂ ਨੂੰ ਪਤਾ ਆ, ਇਬਨ ਬਤੂਤਾ। ਉੱਥੇ ਤੱਕ ਮੈਟਰੋ ਜਾਂਦੀ ਆ ਤੇ ਉੱਥੋਂ ਅੱਗੇ ਬੱਸਿਸ ਜਾਂਦੀਆਂ ਨੇ ਗੁਰਦੁਆਰਾ ਸਾਹਿਬ ਨੂੰ। ਲਾਈਕ ਉੱਥੋਂ ਮੇਬੀ ਅੱਧੇ ਘੰਟੇ ਦਾ ਰਾਹ ਹੋਣਾ, ਬੱਸਾਂ ਜਾਂਦੀਆਂ ਨੇ। ਤੇ ਸੋ ਆਪਾਂ ਗਏ ਸੀ ਗੁਰਦੁਆਰਾ ਸਾਹਿਬ। ਇੱਕ ਬਹੁਤ ਹੀ ਸੋਹਣਾ ਕੰਟਰੀ ਆ ਇਹ ਦੁਬਈ। ਤੇ ਮਤਲਬ ਜੋ ਜੋ ਜਾ ਸਕਦੇ ਨੇ ਉਹਨਾਂ ਨੂੰ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ। ਇੱਕ ਬਹੁਤ ਹੀ ਵਧੀਆ, ਲਾਈਕ ਜ਼ਿਆਦਾਤਰ ਆਰਟੀਫਿਸ਼ਲ ਹੈ, ਬਟ ਇੱਕ ਬਹੁਤ ਇੱਕ ਚੰਗੇ ਤਰੀਕੇ ਨਾਲ ਮਤਲਬ ਇਹਨਾਂ ਨੇ ਸਭ ਕੁਝ ਮੇਨਟੇਨ ਕੀਤਾ ਹੋਇਆ। ਤੇ ਸਭ ਨਾਲੋਂ ਚੰਗੀ ਸਹੂਲਤ ਉੱਥੇ ਹੈਗੀ ਆ ਮੈਟਰੋ। ਬਾਏ ਮੈਟਰੋ ਆਪਾਂ ਪੂਰੀ ਦੁਬਈ ਘੁੰਮ ਸਕਦੇ ਹਾਂ, because ਜੇਕਰ ਆਪਾਂ ਲੈਂਦੇ ਹਾਂ, ਮਤਲਬ ਜੇਕਰ ਆਪਾਂ ਕੈਬ ਲੈਂਦੇ ਹਾਂ ਤਾਂ ਉਹ ਜ਼ਿਆਦਾ ਐਕਸਪੈਂਸਿਵ ਪੈ ਜਾਂਦੀਆਂ ਨੇ, ਮੈਟਰੋ ਬੈਟਰ ਹੈ। ਸੋ ਆਪਾਂ ਇਸ ਤੋਂ ਬਾਅਦ ਗੁਰਦੁਆਰਾ ਸਾਹਿਬ ਬੱਸ ਰਾਹੀਂ ਪਹੁੰਚ ਗਏ ਹਾਂ। ਬਟ ਉਸ ਟਾਈਮ ਕੀ ਰੀਜ਼ਨ ਸੀਗਾ, ਗੁਰਦੁਆਰਾ ਸਾਹਿਬ ਦੇ ਅੰਦਰ ਵੀਡੀਓ ਜੋ ਰਿਕਾਰਡ ਕਰਨੀ ਬਿਲਕੁਲ ਵੀ ਅਲਾਊਡ ਨਹੀਂ ਸੀ। ਆਹ ਸਾਰੇ ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਸਾਰੇ ਮਤਲਬ ਜਿੰਨੇ ਵੀ ਧਰਮ ਨੇ, ਚਰਚ ਵੀ ਉੱਥੇ ਬਣੇ ਹੋਏ ਨੇ, ਲਾਈਕ ਸਾਰਾ ਇੱਕ ਏਰੀਏ ਦੇ ਵਿੱਚ ਸਾਰੇ ਜੋ ਧਾਰਮਿਕ ਸਥਾਨ ਨੇ ਉੱਥੇ ਬਣਾਏ ਗਏ ਨੇ। ਬਹੁਤ ਜ਼ਿਆਦਾ ਮਸ਼ਹੂਰ ਆ ਗੁਰਦੁਆਰਾ ਸਾਹਿਬ, ਸਾਰਿਆਂ ਨੂੰ ਜਿੱਦਾਂ ਪਤਾ ਹੀ ਆ। ਆਪਾਂ ਜਸਟ ਬਾਹਰ ਤੋਂ ਹੀ ਸ਼ੂਟ ਕੀਤਾ ਜਿੰਨਾ ਕੁ ਆਪਾਂ ਨੂੰ ਹੈ ਨਾ ਮਤਲਬ ਪੋਸੀਬਲ ਸੀਗਾ। ਅੰਦਰ ਬਿਲਕੁਲ ਵੀ ਅਲਾਊਡ ਨਹੀਂ ਸੀਗਾ, ਬਟ ਅੰਦਰ ਜਾ ਕੇ ਆਪਾਂ ਦਰਸ਼ਨ ਕੀਤੇ। ਬਹੁਤ ਇੱਕ ਮਤਲਬ ਇੱਕ ਸ਼ਾਂਤੀ ਪੀਸਫੁਲ ਜਗ੍ਹਾ ਹੈਗੀ ਆ। ਕੋਰਸ ਮਤਲਬ ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਆਪਾਂ ਨੂੰ ਜਾ ਕੇ ਸ਼ਾਂਤੀ ਮਿਲਦੀ ਆ। ਇਹ ਬਾਹਰ ਦਾ ਦ੍ਰਿਸ਼ ਆ ਜੋ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੇ ਦਰਬਾਰ ਦਾ। ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਦਾ ਨਾਮ ਹੈ, ਉੱਥੇ ਰੱਖਿਆ ਗਿਆ। ਠੀਕ ਹੈ, ਬਹੁਤ ਹੀ ਵਧੀਆ ਜਗ੍ਹਾ, ਇੱਕ ਪੀਸਫੁਲ, ਵੈਸੇ ਏਰੀਆ ਵੀ ਬਹੁਤ ਜ਼ਿਆਦਾ ਪੀਸਫੁਲ ਆ। I hope ਕਿ ਤੁਹਾਨੂੰ ਚੰਗਾ ਲੱਗਿਆ ਹੋਊਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ। ਨੈਕਸਟ ਵੀਡੀਓ 'ਚ ਮਿਲਦੇ ਹਾਂ ਜੀ, ਤਦ ਤੱਕ ਸਤਿ ਸ਼੍ਰੀ ਅਕਾਲ।